Riyasat News ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਗੱਲ ਕਰਾਂਗੇ ਲੁਧਿਆਣਾ ਦੇ ਬੁੱਢੇ ਦਰਿਆ ਦੀ। ਪਹਿਲਾਂ ਬੁੱਢਾ ਦਰਿਆ ਕਹਿੰਦੇ ਸੀਗੇ ਲੋਕ, ਹੁਣ ਬੁੱਢਾ ਨਾਲਾ ਕਹਿਣ ਲੱਗ ਗਏ ਨੇ। ਐਕਚੁਅਲ ਦੇ ਵਿੱਚ ਦੋਨਾਂ ਵਿੱਚ ਬਹੁਤ ਡਿਫਰੈਂਸ ਹੈ, ਕਿਉਂਕਿ ਪਹਿਲਾਂ ਦਰਿਆ ਇਸ ਕਰਕੇ ਕਹਿੰਦੇ ਸੀਗੇ ਲੋਕ, ਇੰਨਾ ਸਾਫ਼ ਪਾਣੀ ਸੀਗਾ ਕਿ ਲੋਕ ਉਹਦੇ ਵਿੱਚ ਨਹਾ ਵੀ ਲੈਂਦੇ ਸੀਗੇ, ਤੇ ਹੁਣ ਉੱਥੋਂ ਲੰਘਦੇ ਨੇ ਤਾਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਕਵਰ ਕਰਕੇ, ਕਿਉਂਕਿ ਉਹ ਬੁੱਢਾ ਨਾਲਾ ਬਣ ਚੁੱਕਿਆ ਹੈ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਆਰਮੀ ਤੋਂ ਰਿਟਾਇਰ ਕਰਨਲ ਸੀਐਮ ਲਖਨਪਾਲ ਮੌਜੂਦ ਨੇ, ਜੋ ਕਿ ਸੋਸ਼ਲ ਵਰਕਰ ਵੀ ਨੇ ਤੇ ਕਾਫੀ ਮੁੱਦਿਆਂ ਤੇ ਗੱਲਬਾਤ ਕਰਦੇ ਰਹਿੰਦੇ ਨੇ, ਤੇ ਆਪਾਂ ਗੱਲਬਾਤ ਕਰਦੇ ਹਾਂ। ਜੀ ਸਰ, ਸਰ ਸਵਾਗਤ ਹੈ ਤੁਹਾਡਾ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਮਾਂ ਕੱਢ ਕੇ ਸਾਡੇ ਕੋਲ ਆਏ ਔਰ ਸਾਨੂੰ ਮੌਕਾ ਦੇ ਰਹੇ ਹੋ ਆਪਣੀ ਗੱਲਬਾਤ ਕਰਨ ਦਾ।
ਜੀ, thank you sir. ਸਰ, ਲੁਧਿਆਣਾ ਦਾ ਬੁੱਢਾ ਦਰਿਆ ਇੱਕਦਮ ਬੁੱਢੇ ਨਾਲੇ ਵਿੱਚ ਤਬਦੀਲ ਹੋ ਜਾਂਦਾ ਹੈ। ਤੁਸੀਂ ਕਾਫੀ ਮੁੱਦੇ ਚੱਕਦੇ ਹੋ, ਕਾਫੀ ਐਕਸਪੀਰੀਅੰਸ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹ ਦੋਨਾਂ ਦੇ ਵਿੱਚ ਡਿਫਰੈਂਸ ਨੂੰ?
ਦੇਖੋ, ਐਕਚੁਅਲੀ ਇਹ ਜਿਹੜਾ ਇਸ਼ੂ ਸੀ, ਅਸੀਂ ਕੰਮ ਕਰਨਾ ਸ਼ੁਰੂ ਕੀਤਾ 2009 ਦੇ ਵਿੱਚ ਇਹਦੇ ਉੱਤੇ, ਬੇਸਿਕਲੀ ਸਤਲੁਜ ਦੇ ਉੱਤੇ, ਸਤਲੁਜ ਦੇ ਪ੍ਰਦੂਸ਼ਣ 'ਤੇ ਔਰ ਉਹਦੇ ਰੀਜ਼ਨਸ ਕੀ ਸੀਗੇ ਵੀ ਕਿਹੜੇ ਕਿਹੜੇ ਉਹਦੇ ਵਿੱਚ ਪ੍ਰਦੂਸ਼ਣ ਪਾਉਂਦੇ ਨੇ ਹੋਰ ਦਰਿਆ।
ਜੀ ਬਿਲਕੁਲ ਜੀ।
ਤਾਂ ਉਹ ਫਿਰ ਉਹਦੇ ਵਿੱਚੋਂ ਸਭ ਨਾਲੋਂ ਜ਼ਿਆਦਾ ਸਾਨੂੰ ਜਿਹੜਾ ਪ੍ਰੋਬਲਮ ਵਾਲਾ ਏਰੀਆ ਦੇਖਿਆ, ਗ੍ਰੇ ਏਰੀਆ ਦੇਖਿਆ, ਉਹ ਸੀਗਾ ਬੁੱਢਾ ਦਰਿਆ, ਜਿਹੜਾ ਕਿ ਮੋਰ ਦੈਨ 60% ਜਿਹੜਾ ਸਤਲੁਜ ਦਾ ਪ੍ਰਦੂਸ਼ਣ ਕਰ ਰਿਹਾ।
ਜੀ।
ਦੂਸਰਾ ਜਿਹੜਾ ਹੈਗਾ, ਇਹਦਾ ਇੱਕ ਪੱਟੀਆ ਟਰੀਟਮੈਂਟ ਪਲਾਂਟ ਦਾ ਡਰੇਨ ਹੈ, ਜਿਹੜਾ ਡਾਇਰੈਕਟਲੀ ਕਾਸਾਬਾਦ ਦੇ ਕੋਲ ਜਾ ਕੇ ਸਤਲੁਜ ਡਾਇਰੈਕਟਲੀ ਪੈਂਦਾ।
ਜੀ।
ਅਤੇ ਬਾਕੀ ਜਿਹੜੇ ਦੋ ਪਲਾਂਟਸ ਹੈ ਲੱਗੇ ਹੋਏ, ਦੋ ਲੋਕੇਸ਼ਨ ਦਾ ਪਲਾਂਟ ਸੀ, ਇੱਕ ਤਾਜਪੁਰ ਦੇ ਕੋਲ ਹੈ 225 MLD ਦਾ, ਅਤੇ ਤਿੰਨ ਪਲਾਂਟ ਲੱਗੇ ਹੋਏ ਹੈ 125 MLD, 90 ਔਰ 60 ਦੇ, ਇਹ ਲੱਗੇ ਹੋਏ ਆ ਤੁਹਾਡੇ ਉੱਤੇ ਬਲੋਕੇ।
ਜੀ। ਜੀ। ਬਲੋਕੇ।
ਅਤੇ ਇਹ ਦੋਵਾਂ ਲੋਕੇਸ਼ਨ ਦਾ ਜਿਹੜਾ ਪਾਣੀ ਹੈਗਾ ਉਹ ਸਤਲੁਜ 'ਚ ਗਿਰਦਾ। ਇਹ ਤੋਂ ਇਲਾਵਾ ਤਿੰਨ CETP ਵੀ ਹੈ ਕਿ ਜਿਹੜੇ ਕਿ ਡਾਈਂਗ ਯੂਨਿਟਸ 'ਤੇ ਲਾਏ ਹੋਏ ਆ। ਇੱਕ ਤਾਜਪੁਰ ਦਾ, ਉਹ 50 MLD ਦਾ, ਫੋਕਲ ਪੁਆਇੰਟ ਦਾ ਜਿਹੜਾ 50 ML, focal point ਦਾ 50 ML, Tajpur ਦਾ ਜਿਹੜਾ ਹੈਗਾ ਉਹ 50 MLD ਦਾ, ਫੋਕਲ ਪੁਆਇੰਟ ਦਾ 40 ਦਾ ਔਰ 18 MLD ਦਾ ਜਿਹੜਾ ਹੈਗਾ ਉਹ ਬਹਾਦਰ ਕੇ ਦਾ।
ਜੀ। ਜੀ। ਹੂੰ।
ਅਤੇ ਇਹ ਜਿਹੜੇ ਇਹਨਾਂ ਦੇ ਵੀ ਡਿਸਚਾਰਜ ਪੁਆਇੰਟ ਹੈਗੇ।
ਹੂੰ।
ਸ਼ੁਰੂ ਦੇ ਵਿੱਚ ਜਦ ਅਸੀਂ ਕੰਮ ਸ਼ੁਰੂ ਕੀਤਾ ਸੀਗਾ, ਉਸ ਵੇਲੇ ਡਿਸਚਾਰਜ ਪੁਆਇੰਟ ਜਿਹੜੇ ਸੀਗੇ ਉਹ ਮੋਰ ਦੈਨ 300 ਦੇ ਕਰੀਬ ਸੀਗੇ।
ਹੂੰ।
ਫਿਰ ਅਸੀਂ ਡਿਸਾਈਡ ਕੀਤਾ ਟੂ ਆਇਡੈਂਟੀਫਾਈ ਵੀ ਐਗਜ਼ੈਕਟਲੀ ਬੁੱਢੇ ਦਰਿਆ ਦੇ ਨਾਲ ਕਿੱਥੇ ਕਿੱਥੇ ਕੀ ਕੀ ਗਿਰਦਾ ਹੈਗਾ, ਔਰ ਉਸ ਚੀਜ਼ ਨੂੰ ਆਇਡੈਂਟੀਫਾਈ ਕਰਨ ਵਾਸਤੇ ਅਸੀਂ ਆਪਣੀ ਇੱਕ ਪਦ ਯਾਤਰਾ ਪਲਾਨ ਕੀਤੀ ਸਾਡੀ ਪਬਲਿਕ ਐਕਸ਼ਨ ਕਮੇਟੀ ਨੇ, ਬੁੱਢਾ ਦਰਿਆ ਪਦ ਯਾਤਰਾ 1।
ਹੂੰ। ਹੂੰ।
ਉਹਦੇ ਵਿੱਚ ਅਸੀਂ ਕਵਰ ਕੀਤਾ ਡਿਸਟੈਂਸ ਤਕਰੀਬਨ 50 ਕਿਲੋਮੀਟਰਸ, ਅਤੇ ਉਹ 4-5 ਕਿਲੋਮੀਟਰ ਹਰ ਸੰਡੇ ਨੂੰ ਕਰਦੇ ਸੀਗੇ।
ਹੂੰ। ਹੂੰ। ਹੂੰ।
ਔਰ ਉਹਦੇ ਵਿੱਚ ਅਸੀਂ ਆਇਡੈਂਟੀਫਾਈ ਕੀਤੇ 49 ਜਿਹੜੇ ਬਹੁਤ ਹੀ ਖਤਰਨਾਕ ਡਿਸਚਾਰਜ ਪੁਆਇੰਟ ਸੀਗੇ, ਉਹ ਆਇਡੈਂਟੀਫਾਈ ਕੀਤੇ ਵੀ ਕਿੱਥੇ ਕਿੱਦਾਂ ਉਹ ਪਾਣੀ ਗਿਰ ਰਿਹਾ ਹੈਗਾ।
ਹੂੰ। ਜੀ।
ਅਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਕਰਕੇ ਅਤੇ ਇਹ ਅਸੀਂ ਆਪਣੀ ਮੁਹਿੰਮ ਨੂੰ ਅੱਗੇ ਚਲਾਇਆ।
ਹੂੰ।
ਇੱਕ ਬਾਕੀ ਉਹਦੇ ਉੱਤੇ ਪ੍ਰਪੋਜ਼ਲ ਦਿੱਤੀਆਂ, ਸਰਕਾਰ ਨੂੰ ਦਿੱਤੀਆਂ ਪ੍ਰਪੋਜ਼ਲ ਵੀ ਇਹ ਚੀਜ਼ ਨੂੰ ਆਪਾਂ ਜੇ ਠੀਕ ਕਰਨਾ ਹੈਗਾ ਵੀ ਆਹ ਤਰੀਕਾ ਹੈਗਾ ਵੀ ਇਹਨੂੰ ਆਪਾਂ ਠੀਕ ਕਰ ਸਕਦੇ। ਹੁਣ ਸਮੱਸਿਆ ਜਿਹੜੀਆਂ ਹੈਗੀਆਂ, ਸਮੱਸਿਆ ਹੈਗੀਆਂ ਕਿ ਉਹਦੇ ਵਿੱਚ 650 ਕਰੋੜ ਜਿਹੜੀ ਪ੍ਰੀਵੀਅਸ ਗਵਰਨਮੈਂਟ ਸੀ ਕੈਪਟਨ ਅਮਰਿੰਦਰ ਦੇ ਟਾਈਮ ਤੇ, ਉਹਨਾਂ ਨੇ 650 ਕਰੋੜ ਦਾ ਪ੍ਰੋਜੈਕਟ ਸੈਂਕਸ਼ਨ ਕਰਤਾ, ਰੀਜੂਵੀਨੇਸ਼ਨ ਪ੍ਰੋਜੈਕਟ ਆਫ ਬੁੱਢਾ ਦਰਿਆ। ਉਹਦੇ ਵਿੱਚ ਸਿਰਫ ਸੀ ਕਿ ਉਹਨਾਂ ਨੇ ਕੇਟਰ ਕੀਤਾ ਸੀਗਾ upgradation of the STP, sewer treatment plant the upgradation. ਉਹ ਉਹਦੇ ਵਾਸਤੇ ਕੀਤਾ ਸੀਗਾ ਔਰ ਉਹਨੂੰ ਇਹਨਾਂ ਨੇ ਮੱਦੇਨਜ਼ਰ ਰੱਖਿਆ ਵੀ ਅੱਜ ਤੋਂ 15 ਸਾਲ ਤੱਕ ਲੁਧਿਆਣੇ ਦੀ ਜਿਹੜੀ ਸਾਡੀ ਰਿਕੁਆਇਰਮੈਂਟ ਆ ਉਹ ਪੂਰੀ ਹੁੰਦੀ ਰਹੇ। ਪਰ ਉਹਦੇ ਵਿੱਚ ਹੁਣ ਜਿਹੜੀਆਂ ਸਮੱਸਿਆ ਆਉਣ ਲੱਗੀਆਂ, ਜਿਹੜੀਆਂ ਫੈਕਟਰੀ ਸੀਗੀਆਂ, ਹੁਣ ਫੈਕਟਰੀਜ਼ ਜਿਹੜੀਆਂ ਹੈਗੀਆਂ ਉਹ ਤਿੰਨ ਤਰੀਕੇ ਦਾ ਮਤਲਬ ਉਹਨਾਂ ਤੋਂ ਪ੍ਰਦੂਸ਼ਣ ਹੁੰਦਾ। ਇੱਕ ਤਾਂ ਹੈ ਜਿਹੜੀਆਂ ਪੁਰਾਣੀਆਂ ਫੈਕਟਰੀਜ਼ ਜਿਹੜੀਆਂ ਲੱਗੀਆਂ ਹੋਈਆਂ ਹੈਗੀਆਂ ਮਿਕਸ ਲੈਂਡ ਯੂਜ਼ ਦੇ ਉੱਤੇ, ਉਹ ਉਹਨਾਂ ਦੇ ਕੋਲ ਪੁਰਾਣਾ ਕੋਈ ਉਹਨਾਂ ਦਾ ਕੋਈ ਉਹਨਾਂ ਇਨਫਰਾਸਟ੍ਰਕਚਰ ਹੈ ਨਹੀਂਗਾ, ਕੋਈ ਟ੍ਰੀਟਮੈਂਟ ਪਲਾਂਟ ਹੈ ਨਹੀਂਗਾ, ਸਿਰਫ ਉਹਨਾਂ ਕੋਲ ਸੀਵਰ ਲਾਈਨ ਹੈਗੀ ਆ, ਉਹ ਸੀਵਰ ਲਾਈਨ ਦੇ ਥਰੂ ਡਿਸਚਾਰਜ ਕਰੀ ਜਾਂਦੇ। ਸੀਵਰ ਲਾਈਨ ਦੇ ਮੀਨਸ ਸੀਵਰ ਲਾਈਨ ਦੇ ਪਾਣੀ ਜਦ ਉਹ ਪੋਲਿਊਟਡ ਪਾਣੀ ਜਾਂਦਾ ਹੈਗਾ, ਕੈਮੀਕਲ ਜਾਂਦੇ ਆ, ਹੈਵੀ ਮੈਟਲ ਜਾਂਦੇ ਆ, ਉਹ ਜਾਂਦੇ ਆ ਐਸਟੀਪੀ 'ਚ। ਐਸਟੀਪੀ ਜਿਹੜੇ ਹੈਗੇ ਆ ਉਹ ਦੋ ਤਰ੍ਹਾਂ ਦੇ ਆ, ਇੱਕ ਏਅਰ ਦੇ ਨਾਲ, ਹਵਾ ਦੇ ਨਾਲ ਕਲੀਨ ਹੁੰਦਾ ਹੈ ਕਰਦੇ ਆ ਉਹ, ਦੂਜਾ ਹੈਗਾ ਬੈਕਟੀਰੀਆ ਦੇ ਨਾਲ। ਹੁਣ ਇਹ ਜਿੱਥੇ ਵੀ ਇਹ ਕੈਮੀਕਲ ਚਲੇ ਜਾਂਦੇ ਆ, ਉਹ ਇਹ ਐਸਟੀਪੀ ਜਿਹੜੇ ਆ ਸਾਰੇ ਟੋਟਲੀ ਅਨਫਿਟ ਨੇ ਕੈਮੀਕਲਸ ਨੂੰ ਔਰ ਹੈਵੀ ਮੈਟਲਸ ਨੂੰ ਟਰੀਟ ਕਰਨ ਵਾਸਤੇ। ਤੋਂ ਉਹ ਜਿਸ ਤਰ੍ਹਾਂ ਜਾਂਦੇ ਆ ਉਦਾਂ ਦੇ ਉਦਾਂ ਹੀ ਉਹ ਬੁੱਢੇ ਦਰਿਆ 'ਚ ਵਾਪਸ ਆ ਜਾਂਦੇ ਆ।
ਤੇ 650 ਕਰੋੜ ਰੁਪਇਆ ਲੱਗਿਆ ਹੈ, ਇਹ ਪ੍ਰੋਜੈਕਟ ਹੈ। ਕੀ ਲੱਗਦਾ ਹੈ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਕਈ ਟ੍ਰੀਟਮੈਂਟ ਪਲਾਨ ਨੇ ਜਾਂ ਕੁਝ ਵੀ, ਇਹਦੇ ਵਿੱਚ ਸਰ ਤੁਹਾਨੂੰ ਨਹੀਂ ਲੱਗਦਾ ਕਿ ਗਲਤ ਯੂਜ਼ ਹੋ ਰਿਹਾ ਵਾ?
ਨਹੀਂ, ਦੇਖੋ, ਜਿਹੜਾ ਜਿਹੜਾ ਇਹਨਾਂ ਨੇ ਆਪਣਾ ਪ੍ਰੋਜੈਕਟ ਦਾ ਪਲਾਨ ਬਣਾਇਆ ਸੀਗਾ ਉਹਦੇ ਮੁਤਾਬਕ ਤਾਂ ਇਹ ਸੀ upgradation of the sewerage treatment plant, ਔਰ ਉਹਦੀ ਅਪਗ੍ਰੇਡੇਸ਼ਨ ਦੇ ਵਿੱਚ ਇਹਨਾਂ ਨੇ ਜਿਹੜੀ ਅਪਗ੍ਰੇਡੇਸ਼ਨ ਕਰਨੀ ਸੀਗੀ ਤਿੰਨੋਂ ਲੋਕੇਸ਼ਨਸ ਦੇ ਵਿੱਚੋਂ ਇਹਨਾਂ ਨੇ ਕੀਤੀ ਹੈ। ਇੱਕ ਇੱਕ ਨਵਾਂ ਟ੍ਰੀਟਮੈਂਟ ਪਲਾਂਟ ਬਲੋਕੇ ਲਾਇਆ ਵੀ ਹੈ 60 MLD ਦਾ, ਠੀਕ ਹੈ। ਤਾਂ ਹੁਣ ਉਹ ਪੈਸਾ ਲਾ ਕੇ ਅੱਗੇ ਉਹਦੇ ਵਿੱਚ ਇਫੈਕਟਿਵਨੈਸ ਲਿਆਉਣੀ ਜਿਹੜੀ ਹੈਗੀ ਆ, ਉਹ ਇਫੈਕਟਿਵਨੈਸ ਤਾਂ ਆਏਗੀ ਜੇ ਆਪਾਂ ਕੰਟਰੋਲ ਕਰਾਂਗੇ ਜਿਹੜੇ ਉਹਦੇ 'ਚ ਪ੍ਰਦੂਸ਼ਿਤ ਪਾਣੀ ਪਾ ਰਹੇ ਨੇ। ਅੱਛਾ, ਦੂਸਰੀ ਤਰ੍ਹਾਂ ਦੀਆਂ ਜਿਹੜੀਆਂ ਫੈਕਟਰੀਜ਼ ਹੈਗੀਆਂ ਉਹ ਹੈਗੀਆਂ ਜਿਹੜੀਆਂ ਕਿ ਧਰਤੀ ਦੇ ਵਿੱਚ, ਜਿਨ੍ਹਾਂ ਕੋਲ ਕੋਈ ਟ੍ਰੀਟਮੈਂਟ ਪਲਾਂਟ ਨਹੀਂ ਹੈ, ਕੋਈ ਕੁਛ ਨਹੀਂ ਹੈ, ਹੁੰਦਾ ਵੀ ਆ ਉਹ ਚਲਾਉਂਦੇ ਨਹੀਂ, ਉਹ ਧਰਤੀ ਦੇ ਵਿੱਚ ਰਿਵਰਸ ਬੋਰ ਕਰਕੇ ਪਾਈ ਜਾਂਦੇ ਆ।
ਬਿਲਕੁਲ।
ਤੇ ਤੀਸਰੀ ਜਿਹੜੀਆਂ ਫੈਕਟਰੀਜ਼ ਹੈਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ, ਜਿਨ੍ਹਾਂ ਕੋਲ ਟ੍ਰੀਟਮੈਂਟ ਪਲਾਂਟ ਲੱਗੇ ਹੋਏ ਆ ਪਰ ਉਹ ਇਨਇਫੈਕਟਿਵ ਹੈ, ਮਤਲਬ ਪੁਰਾਣੇ ਹੈ ਜਾਂ ਕੁਝ ਹੋਰ ਹੈ ਜਾਂ ਪੂਰੇ ਇਫੈਕਟਿਵ ਤਰੀਕੇ ਨਾਲ ਉਹ ਡਿਸਚਾਰਜ ਨਹੀਂ ਪਾ ਰਹੇ। ਔਰ ਦੂਸਰਾ ਜਿਹੜਾ ਹੈਗਾ ਕਿ ਇਹਦੇ ਉੱਤੇ ਜਦ ਵੀ ਕੋਈ ਫੈਕਟਰੀ ਵਾਲੇ ਫੈਕਟਰੀ ਲਾਉਂਦੇ ਆ ਤਾਂ ਉਹਨਾਂ ਨੇ ਇੱਕ ਲਿਖਿਤ ਰੂਪ ਦੇ ਵਿੱਚ ਇੱਕ ਸਰਟੀਫਿਕੇਟ ਦਿੰਦੇ ਆ ਵੀ ਅਸੀਂ ਸਾਡਾ ਡਿਸਚਾਰਜ ਜ਼ੀਰੋ ਲਿਕੁਇਡ ਡਿਸਚਾਰਜ ਹੋਏਗਾ। ਉਹ ਜ਼ੀਰੋ ਲਿਕੁਇਡ ਡਿਸਚਾਰਜ ਨੂੰ ਕੋਈ ਵੀ ਉਹਨਾਂ ਵਾਸਤੇ ਮਾਇਨੇ ਨਹੀਂ ਹੈ, ਉਹ ਸਾਰਾ ਦਾ ਸਾਰਾ ਜਿਹੜਾ ਗੰਦਾ ਅਨਟਰੀਟਡ ਪਾਣੀ ਆ ਉਹ ਜਾਂ ਸੀਵਰ ਦੇ ਥਰੂ ਜਾਂ ਟ੍ਰੀਟਮੈਂਟ ਪਲਾਂਟ ਦੇ ਥਰੂ ਡਾਇਰੈਕਟਲੀ ਬੁੱਢੇ ਦਰਿਆ 'ਚ ਜਾਂ ਫਿਰ ਧਰਤੀ ਦੇ ਵਿੱਚ।
ਸਾਰਾ ਸੀਵਰੇਜ ਦੇ ਜ਼ਰੀਏ ਉੱਤੇ ਸਰ, ਇਹ ਲੋਕਾਂ ਦੇ ਘਰਾਂ ਦੇ ਵਿੱਚ ਵੀ ਟੈਪ 'ਚ ਆਉਂਦਾ ਹੈ ਪਾਣੀ?
ਹਾਂਜੀ, ਉਹ ਜਦੋਂ ਹੁਣ ਹਾਂ, ਜਦੋਂ ਹੁਣ ਬਾਰਿਸ਼ਾਂ ਦੇ ਦਿਨ ਆਉਂਦੇ ਹੈਗੇ ਆ, ਬਾਰਿਸ਼ਾਂ ਦੇ ਦਿਨ ਦੇ ਵਿੱਚ ਫਲੱਡਿੰਗ ਹੋ ਗਈ
ਤੇ ਬਿਮਾਰੀਆਂ। ਬਿਲਕੁਲ, ਪਿੱਛੇ ਵੀ ਹਲੇ ਹੋ ਕੇ ਹਟੀ ਹੈ ਫਲੱਡਿੰਗ। ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਲੀਡਰਸ ਵੱਲੋਂ ਉਦੋਂ ਜਾ ਕੇ ਉੱਥੇ ਜ਼ਰੂਰ ਖੜਿਆ ਜਾਂਦਾ ਕਿ ਅਸੀਂ ਲੋਕਾਂ ਦੇ ਨਾਲ ਆ, ਹੁਣ ਫਿਰ 6 ਮਹੀਨੇ ਤੱਕ ਫਿਰ ਤੋਂ ਅਗਰ ਬਾਰਿਸ਼ਾਂ ਹੁੰਦੀ ਹੈ, ਫਲੱਡ ਆਣਗੇ, ਤਾਂ ਫਿਰ ਉੱਥੇ ਹੁਣ ਇਸ ਟਾਈਮ ਕੁਝ ਵੀ ਨਹੀਂ ਹੈ ਬੁੱਢੇ ਦਰਿਆ ਦੇ ਕੋਲ ਅਗਰ ਦੇਖੀਏ ਤਾਂ ਜਾਂ ਸਤਲੁਜ ਕੋਲ ਹੁਣ ਕਿਸੇ ਤਰ੍ਹਾਂ ਦੀ ਕੋਈ ਤਿਆਰੀ ਲੀਡਰਸ ਵੱਲੋਂ ਨਹੀਂ ਕੀਤੀ ਜਾ ਰਹੀ ਹੈ। ਪਰ ਉਦੋਂ ਕੀ ਹੋਏਗਾ ਜਦੋਂ ਜੂਨ ਜੁਲਾਈ ਦਾ ਹੋਏਗਾ, ਜਦੋਂ ਫਲੱਡ ਆਉਣ ਵਾਲੇ ਹੋਣਗੇ, ਉਦੋਂ ਇਹ ਲੋਕਾਂ ਕੋਲ ਚੱਲ ਜਾਣਗੇ ਕਿ ਜੀ ਅਸੀਂ ਤਾਂ ਤੁਹਾਡੇ ਨਾਲ ਖੜੇ ਆ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ, ਬਿਲਕੁਲ ਤੁਸੀਂ ਇਹ ਠੀਕ ਕਿਹਾ। ਅਸੀਂ ਵੀ ਪਿਛਲੇ ਕੋਈ 2-3 ਮਹੀਨਿਆਂ ਤੋਂ ਇਹਦੇ ਪਿੱਛੇ ਲੱਗੇ ਹੋਏ ਹਾਂ ਕਿ ਸਰਕਾਰ ਨੂੰ ਔਰ ਸਰਕਾਰੀ ਤੰਤਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਬਈ ਸਾਡੇ ਕੋਲ ਸਮਾਂ ਹੈ ਨਹੀਂਗਾ ਔਰ ਜਾਗਰੂਕ ਹੋ ਜਾਓ, ਕਮ ਸੇ ਕਮ ਹੋਰ ਨਾ ਸਹੀ ਤੇ ਆਪਣੇ ਰਿਸੋਰਸਸ ਸਹੀ ਕਰੋ। ਜਿਹੜੇ ਆਪਾਂ ਐਕਸ਼ਨ ਲੈਣੇ ਆ, ਬੰਨਾਂ ਨੂੰ ਸਟਰੈਂਥਨ ਕਰਨਾ ਹੈ ਜਾਂ ਕੋਈ ਹੋਰ ਰਿੰਗ ਬੰਦ ਬਣਾਉਣੇ ਆ ਜਾਂ ਹੋਰ ਕੋਈ ਜਿਹੜੇ ਆਲਰੇਡੀ ਇੰਨੇ ਗਹਿਰੇ ਗੱਡੇ ਬਣੇ ਹੋਏ ਆ ਡਿਊ ਟੂ ਇਲੀਗਲ ਮਾਈਨਿੰਗ, ਉਹਨਾਂ ਨੂੰ ਫਿਲ ਕਰਨਾ ਹੈ ਔਰ ਡੀਮਾਈਨਿੰਗ ਦੀ ਪ੍ਰੋਸੈਸ ਸਾਇੰਟੀਫਿਕ ਤਰੀਕੇ ਨਾਲ ਕਰਾਓ ਤਾਂ ਕਿ ਦਰਿਆ ਦੇ ਸੈਂਟਰ ਦੇ ਵਿੱਚੋਂ ਦੀ ਉਹ ਹੋਵੇ। ਜਿਹਦੇ ਸੈਂਟਰ 'ਚੋਂ ਕਰਾਉਣ ਨਾਲ ਕੀ ਹੈ ਕਿ ਫਲੋ ਜਿਹੜਾ ਹੈਗਾ ਮੇਨਟੇਨ ਜਿਹੜਾ ਉਹ ਸੈਂਟਰ 'ਚ ਰਹਿੰਦਾ। ਹੁਣ ਕੀ ਹੈ ਕਿ ਸਾਈਡਾਂ ਦੇ ਉੱਤੋਂ ਤੁਸੀਂ ਸਾਰੀ ਮਿੱਟੀ ਚੱਕੀ ਹੋਈ ਹੈ, ਰੇਤਾ ਕੱਢਿਆ ਹੋਇਆ, 30-30, 40-40 ਫੁੱਟ ਗਹਿਰੇ ਪਾਏ ਤਾਂ ਸਲੋਪ ਟੋਟਲੀ ਇੱਕ ਸਾਈਡ, ਵਨ ਸਾਈਡਡ ਸਲੋਪ ਹੋਈ, ਜਿਹਦੇ ਨਾਲ ਪਾਣੀ ਜਿਹੜਾ ਉਹ ਢਾਹ ਲੱਗਦੀ ਹੈ ਦਰਿਆ ਦੇ ਨੂੰ, ਦਰਿਆ ਢਾਹ ਲਾਉਂਦਾ, ਜਿਹਦੇ ਨਾਲ ਕਿ ਖੇਤ ਬਰਬਾਦ ਹੁੰਦੇ, ਪਿੰਡਾਂ 'ਚ ਪਾਣੀ ਜਾਂਦਾ ਇਹ। ਔਰ ਦੂਜਾ ਬੁੱਢੇ ਦਰਿਆ ਦਾ ਪਾਣੀ ਜਿਹੜਾ ਹੈਗਾ, ਉਹ ਜਦੋਂ ਕਿ ਬੁੱਢੇ ਦਰਿਆ ਨੂੰ ਅਸੀਂ ਇੰਨਾ ਨੈਰੋ ਕਰ ਦਿੱਤਾ ਜਗ੍ਹਾ ਜਗ੍ਹਾ ਦੇ ਉੱਤੇ, ਇਨਕਰੋਚਮੈਂਟਸ ਹਟਾਈਆਂ ਨਹੀਂ ਹੈ ਔਰ ਉਹਦੇ ਵਿੱਚ ਜਿਹੜਾ ਹੈਗਾ ਹੋਰ ਵੀ ਸੜਕਾਂ ਅਸੀਂ ਬਣਾਉਣ ਲੱਗੇ, ਹੋਰ ਵੀ ਬੁੱਢੇ ਦਰਿਆ ਨੂੰ ਨੈਰੋ ਕਰਤਾ, ਬ੍ਰਿਜਸ ਬਣਾਉਣ ਲੱਗੇ, ਹੋਰ ਵੀ ਬੁੱਢੇ ਦਰਿਆ ਨੂੰ ਨੈਰੋ ਕਰਤਾ। ਉਹਦੇ ਨਾਲ ਕੀ ਹੈ ਕਿ ਪਾਣੀ ਦਾ ਜਦ ਫਲੋ ਜ਼ਿਆਦਾ ਆਉਂਦਾ ਤੇ ਨੈਰੋ ਅੱਗੇ ਚੋਕ ਪੁਆਇੰਟ ਬਣਨ ਕਰਕੇ ਸਪਿਲ ਓਵਰ ਜਿਹੜਾ ਹੈਗਾ ਲੋਕਾਂ ਦੇ ਘਰਾਂ 'ਚ ਜਾਂਦਾ ਔਰ ਲੋਕਾਂ ਨੂੰ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਕਿਉਂਕਿ ਬਿਲਕੁਲ ਟੋਟਲ ਕੈਮੀਕਲ ਯੁਕਤ ਪਾਣੀ।
ਲੋਕਾਂ ਦੇ ਘਰਾਂ ਵਿੱਚ। ਇਨਕਰੋਚਮੈਂਟ ਦੀ ਗੱਲ ਤੁਸੀਂ ਕੀਤੀ, ਬਹੁਤ ਵਧੀਆ, ਕਿਉਂਕਿ ਇਨਕਰੋਚਮੈਂਟ ਜਿਹੜੀ ਹੈ ਉਹਦੇ ਕਰਕੇ ਵੀ ਜਿਹੜੀ ਆਸ-ਪਾਸ ਰੇਹੜੀਆਂ ਲੱਗਦੀਆਂ ਨੇ, ਉਹ ਸਾਰਾ ਜਿੰਨਾ ਕੂੜਾ ਕਰਕਟ ਹੈ ਉਹ ਸਾਰਾ ਬੁੱਢੇ ਦਰਿਆ ਵਿੱਚ ਲੋਕ ਸੁੱਟਦੇ ਨੇ, ਜਿਸ ਕਰਕੇ ਜਦੋਂ ਓਵਰਫਲੋ ਹੋ ਜਾਂਦਾ ਹੈ ਤੇ ਉਹ ਲੋਕਾਂ ਦੇ ਘਰਾਂ ਦੇ ਵਿੱਚ ਗੰਦ ਵੀ ਜਾਂਦਾ ਹੈ।
ਬਿਲਕੁਲ ਜੀ। ਉਹਦੇ ਹੁਣ ਇਹ ਕਚੜੇ ਦੀ ਗੱਲ ਰਹੀ ਹੈ, ਸਾਡੀ ਫਿਸ਼ ਮਾਰਕੀਟ ਬਣੀ ਹੋਈ ਸਰਕਾਰੀ ਹੈ ਤਾਜਪੁਰ ਦੇ ਕੋਲ, ਉਹਦਾ ਸਾਰਾ ਗੰਦ ਜਿਹੜਾ ਉਹ ਵਿੱਚ ਉਹਦੇ ਸੁੱਟਦੇ ਆ।
ਬਿਲਕੁਲ।
ਫਿਰ ਜਿਹੜੀਆਂ ਅੱਗੇ ਅੱਗੇ ਵੀ ਓਪਨ ਮਾਰਕੀਟਸ ਆਉਂਦੀਆਂ, ਸ਼ਿਵਪੁਰੀ ਦੇ ਵਿੱਚ ਬਿਲਕੁਲ ਸ਼ਿਵਪੁਰੀ ਦੇ ਉੱਤੇ ਮੀਟ ਮਾਰਕੀਟ ਹੈ, ਮੱਛੀ ਮਾਰਕੀਟ ਹੈ, ਉਹਨਾਂ ਦਾ ਸਾਰਾ ਗੰਦ ਉਹ 'ਚ ਜਾਂਦਾ।
ਸ਼ਿਵਪੁਰੀ ਦੇ ਵਿੱਚ ਵੀ ਅਗਰ ਦੇਖਿਆ, ਸ਼ਿਵਪੁਰੀ 'ਚ ਵੀ ਬਿਲਕੁਲ ਨਾਲ ਫਿਸ਼ ਮਾਰਕੀਟ ਹੈ। ਜੀ।
ਤੁਹਾਡਾ ਡੈਰੀਆਂ ਦੀ ਵੇਸਟ ਜਿਹੜੀ ਹੈ ਸਾਰੀ ਉਹਦੇ 'ਚ ਜਾਂਦੀ ਡੈਰੀ।
ਕਈ ਡੈਰੀ ਮਾਲਕਾਂ ਤੇ ਵੀ ਹੋਇਆ ਸੀਗਾ ਪਿੱਛੇ ਜਿਹੇ ਐਕਸ਼ਨ, ਬਟ ਦੇਖਿਆ ਜਾਵੇ ਤਾਂ ਡੈਰੀ ਮਾਲਕ ਜਿਹੜੇ ਨੇ ਉਹ ਫਿਰ ਵੀ ਨਹੀਂ ਟਲਦੇ ਨੇ, ਉਹਨਾਂ ਵੱਲੋਂ ਫਿਰ ਉਸੇ ਤਰ੍ਹਾਂ ਦਾ ਹੀ।
ਬਿਲਕੁਲ, ਉਹ ਹੁਣ ਕੀ ਹੈ ਕਿ ਆਪਾਂ ਸਾਰਾ ਕੁਝ ਸਰਕਾਰ ਦੇ ਉੱਤੇ ਸੁੱਟ ਦਿੰਦੇ ਹਾਂ, ਠੀਕ ਹੈ, ਕਿ ਡਿਸਪੋਜ਼ਲ ਡੈਰੀ ਮੈਂ ਖੋਲ੍ਹੀ ਹੈ ਤੇ ਜਿਹੜੀ ਗੰਦਗੀ ਆ ਉਹਦੀ ਡਿਸਪੋਜ਼ਲ ਮੈਂ ਦੇਖਣੀ ਹੈ, ਆਪਣੀ ਸੇਲ ਮੈਂ ਦੇਖਣੀ ਹੈ, ਠੀਕ ਹੈ, ਜਦ ਕਿ ਗੋਬਰ ਇੱਕ ਐਸੀ ਆਈਟਮ ਹੈ ਜਿਹੜੀ ਕਿ ਬੜੀ ਅੱਛੀ ਆਈਟਮ ਹੈ ਜਿਹਦਾ ਆਪਾਂ ਫਾਇਦਾ ਉਠਾ ਸਕਦੇ ਹਾਂ। ਉਹ ਉਹਨੂੰ ਸਿਸਟਮੈਟਿਕ ਤਰੀਕੇ ਨਾਲ ਉਹ ਨਹੀਂ ਲਾਗੂ ਕਰਦੇ ਹੈ, ਜਿਹਦੇ 'ਚ ਉਹਨਾਂ ਦੇ ਐਕਸਟਰਾ ਖਰਚਾ ਉਹ ਨਹੀਂ ਕਰਨਾ ਚਾਹੁੰਦੇ। ਔਰ ਉਹਦੇ 'ਤੇ ਗਵਰਨਮੈਂਟ ਨੇ ਵੀ ਪਲਾਨ ਕੀਤਾ ਹੋਇਆ ਵੀ ਅਸੀਂ ਇਹਦੇ 'ਤੇ ਗੋਬਰ ਗੈਸ ਪਲਾਂਟ ਲਾ ਕੇ ਅਤੇ ਉਹਨੂੰ ਗੋਬਰ ਨੂੰ ਉੱਥੇ ਲਿਜਾਵਾਂਗੇ ਔਰ ਜਿਹੜਾ ਪਤਲਾ ਪਾਣੀ ਹੈ ਉਹ ETP 'ਚ ਜਾਏਗਾ। ਦੋ ETP ਲਾਏ ਆ, ਉਹ 'ਚੋਂ ਪਾਣੀ ਸਾਫ਼ ਹੋ ਕੇ ਫਿਰ ਬੁੱਢੇ ਜਾਏ, ਜਦ ਕਿ ਉਹ ਪਾਣੀ ਜਿਹੜਾ ਹੈਗਾ ਬੜੀ ਆਪਣੀ ਗਹਿਰੀ ਮਾਤਰਾ ਦੇ ਵਿੱਚ, ਜਿਹਦੇ ਵਿੱਚ ਗੰਦਗੀ ਜਿਹੜੀ ਹੈ, ਗੋਬਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਉਹਦੇ ਨਾਲ ਕੀ ਹੈ, ETP ਜਿਹੜੇ ਉਹ ਚੋਕ ਹੁੰਦੇ ਆ। ETP ਚੋਕ ਹੁੰਦੇ ਆ ਅਤੇ ਉਹ ਗੰਦ ਉੱਦਾਂ ਦਾ ਉੱਦਾਂ ਹੀ ਉਹ ਬੁੱਢੇ ਦਰਿਆ 'ਚ ਚਲਾ ਜਾਂਦਾ। ਦੂਸਰਾ ਜਿਹੜਾ ਡੇਅਰੀਆਂ ਦਾ ਗੰਦ, ਮਤਲਬ ਸਿਰਫ ਕਾਓ ਡੰਕ ਹੀ ਨਹੀਂ ਹੈ, ਉਹਦੇ ਵਿੱਚ ਹੋਰ ਵੀ ਕਈ ਗੰਦਗੀ ਦੀਆਂ ਚੀਜ਼ਾਂ ਹੈਗੀਆਂ, ਜਿਵੇਂ ਜਾਨਵਰ ਮਰੇ ਹੋਏ ਸੁੱਟਦੇ ਨੇ, ਠੀਕ ਹੈ ਨਾ?
ਬਿਲਕੁਲ।
ਸਾਲ ਦੇ ਸਾਲ ਹਰ ਜਾਨਵਰ ਬੱਚਾ ਦਿੰਦਾ ਤਾਂ ਉਹਦੀ ਜਿੰਨੀ ਵੇਸਟ ਉਹ ਨਿਕਲਦੀ ਆ, ਉਹ ਵੀ ਉਹਦੇ ਵਿੱਚ ਜਾਂਦੀ ਹੈ।
ਜੀ।
ਅਤੇ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਜਦੋਂ ਦੂਸਰਾ ਜਦ ਗੋਬਰ ਜਾ ਕੇ ਸੀਵਰ ਟਰੀਟਮੈਂਟ ਪਲਾਂਟ ਦੀਆਂ ਪਾਈਪਾਂ 'ਚ ਚਲਾ ਜਾਂਦਾ, ਉਹਨੂੰ ਉਹ ਚੋਕ ਕਰ ਦਿੰਦਾ, ਉਹਦੇ ਨਾਲ ਜਿਹੜੇ ਉਹ STP ਖਰਾਬ ਹੋ ਜਾਂਦੇ ਆ।
ਬਿਲਕੁਲ। ਬਿਲਕੁਲ ਸਰ, ਤੁਸੀਂ ਬਹੁਤ ਵਧੀਆ ਦੱਸਿਆ ਆਪਣੇ ਐਕਸਪੀਰੀਅੰਸ ਦੇ ਅਕੋਰਡਿੰਗ, ਬਹੁਤ ਐਸੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਦੱਸੀਆਂ ਨੇ। ਪਰ ਹੁਣ ਰੀਸੈਂਟ ਸਿਚੁਏਸ਼ਨ ਕੀ ਹੈਗੀ ਆ ਸਤਲੁਜ ਦਰਿਆ ਜਾਂ ਆਪਾਂ ਬੁੱਢਾ ਦਰਿਆ ਦੀ ਗੱਲ ਕਰਾਂਗੇ ਸਰ, ਕੀ ਲੱਗਦਾ ਤੁਹਾਨੂੰ ਹੁਣ ਕਿ ਆਉਣ ਵਾਲੇ ਜਿਹੜੇ ਨੇ 6 ਮਹੀਨੇ ਤੱਕ ਅਗਰ ਫਲੱਡ ਆ ਜਾਂਦੇ ਨੇ ਤਾਂ ਉਸ ਕੰਡੀਸ਼ਨ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਪਹਿਲੀ ਇਸ਼ੂ ਦਾ ਜਿਹੜਾ ਹੈਗਾ ਬੁੱਢਾ ਦਰਿਆ ਦਾ, ਬੁੱਢਾ ਦਰਿਆ ਦੇ ਉੱਤੇ ਅਸੀਂ ਰੀਸੈਂਟਲੀ ਇੱਕ ਇਹ ਵਾਈਟ ਪੇਪਰ ਜਾਰੀ ਕੀਤਾ। ਇਹ ਜਿਹੜਾ ਹੈਗਾ 20 ਟੌਪ ਇੰਡੀਆ ਦੇ ਬੰਦਿਆਂ ਨੂੰ, ਪ੍ਰੈਜ਼ੀਡੈਂਟ ਤੋਂ ਲੈ ਕੇ prime minister, CJI, chief justice of India, ਸਾਰਿਆਂ ਨੂੰ ਗਏ ਕਿ ਇੱਕ ਇੱਕ ਕਾਪੀ ਗਈ ਹੈ, NGT ਨੂੰ ਵੀ ਗਈ ਹੈ, ਸਾਰਿਆਂ ਨੂੰ ਗਏ। ਇਹਦੇ ਵਿੱਚ ਅਸੀਂ ਹਾਈਲਾਈਟ ਕੀਤੇ ਇਸ਼ੂਜ਼ ਵੀ ਹਾਲੇ ਸਟੇਟਸ ਇਸ ਵੇਲੇ ਕੀ ਹੈ ਜਿਹਦੇ 'ਚ ਗੰਦਗੀ ਪੈ ਰਹੀ ਹੈ। ਹੁਣ ਇਹ ਹੈ ਵੀ ਅੱਗੇ ਅਸੀਂ 49 ਆਇਡੈਂਟੀਫਾਈ ਕੀਤੇ ਸੀ, ਹੁਣ 11 ਜਾਂ 12 ਡਿਸਚਾਰਜ ਪੁਆਇੰਟ ਰਹਿ ਗਏ ਜਿਨ੍ਹਾਂ ਨੂੰ ਅਸੀਂ ਟੈਕਲ ਕਰਨਾ, ਔਰ ਉਹਨਾਂ ਨੂੰ ਜੇ ਟੈਕਲ ਕਰ ਲਿਆ ਤਾਂ ਸਾਡੀ ਸਮੱਸਿਆ ਦਾ ਸਮਾਧਾਨ ਹੋ ਜਾਣਾ।
ਜੀ।
ਅਤੇ ਉਹਦੇ ਉੱਤੇ ਥੋੜ੍ਹੀ ਜਿਹੀ ਸੀਰੀਅਸਨੈਸ ਦੀ ਜ਼ਰੂਰਤ ਹੈ ਔਰ ਇੰਡਸਟਰੀ ਨੂੰ ਕੋਆਪਰੇਟ ਕਰਨ ਦੀ ਜ਼ਰੂਰਤ ਹੈ। ਔਰ ਖਾਸ ਤੌਰ 'ਤੇ ਡਾਈਂਗ ਯੂਨਿਟਾਂ ਦੇ CETP ਜਿਹੜੇ ਡਿਸਚਾਰਜ ਕਰਦੇ ਆ ਉਹ ਤਾਂ ਸਿੱਧੇ ਪੈਂਦੇ, ਬਾਕੀ ਜਿਹੜੀਆਂ ਹੋਰ ਯੂਨਿਟਸ ਹੈ ਲਾਈਕ ਇਲੈਕਟ੍ਰੋਪਲੇਟਿੰਗ, ਇਲੈਕਟ੍ਰੋਪਲੇਟਿੰਗ ਦਾ ਸਾਡੇ ਕੋਲ ਸਾਧਨ ਹੀ ਹੈ ਨਹੀਂ। ਇੱਕ JBR 0.5 MLD ਦਾ ਇੱਕ ਪਲਾਂਟ ਲਾਈ ਬੈਠੀ ਹੈ, ਜਿਹੜਾ ਕਿ ਉਹ ਟਰੀਟ ਕਰਦੇ ਆ ਸਿਰਫ ਉਹਨੂੰ ਸਲਫਿਊਰਿਕ ਐਸਿਡ ਨੂੰ, ਜਦ ਕਿ ਮੋਰ ਦੈਨ 90% ਜਿਹੜੀ ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ ਉਹ ਹਾਈਡਰੋਕਲੋਰਿਕ ਐਸਿਡ ਯੂਜ਼ ਕਰਦੀ, ਤਾਂ ਇਹਦੀ ਟਰੀਟਮੈਂਟ ਦਾ ਸਾਡੇ ਕੋਲ ਸਾਧਨ ਹੀ ਹੈ ਨਹੀਂਗਾ। ਅਤੇ ਸਾਧਨ ਨਾ ਹੋਣ ਕਰਕੇ ਉਹ ਸਾਰਾ ਦਾ ਸਾਰਾ ਵੇਸਟ ਕਿੱਥੇ ਜਾਂਦਾ? ਉਹ ਸੀਵਰ ਦੇ ਥਰੂ ਜਾਂ ਵਾਟਰ ਬੋਡੀ ਦੇ ਥਰੂ ਡਾਇਰੈਕਟਲੀ ਡੰਪ ਹੁੰਦਾ ਉਹਦੇ 'ਚ। ਇੱਦਾਂ ਹੀ ਜਿਹੜੀਆਂ ਹੋਰ ਇੰਡਸਟਰੀਜ਼ ਆ, ਲਾਈਕ ਪੇਂਟ ਇੰਡਸਟਰੀ ਹੈ, ਸਾਡੇ ਲੁਧਿਆਣੇ ਦੇ ਵਿੱਚ ਜ਼ਿਆਦਾ ਮੋਰ ਦੈਨ 90% ਇੰਡਸਟਰੀ ਜਿਹੜੀ ਉਹ ਰੈੱਡ ਕੈਟਾਗਰੀ ਦੀ ਇੰਡਸਟਰੀ ਲੱਗੀ ਹੋਈ ਹੈ।
ਜੀ।
ਸ਼ੀਟ ਮੈਟਲ ਇੰਡਸਟਰੀ ਹੈ ਜੀ 'ਚ ਐਸਿਡ ਦਾ ਇਸਤੇਮਾਲ ਹੁੰਦਾ ਹੈ, ਇਲੈਕਟ੍ਰੋਪਲੇਟਿੰਗ ਦੇ ਵਿੱਚ ਅਪ ਟੂ ਸਾਇਨਾਈਡ ਤੱਕ ਹੀ ਇਸਤੇਮਾਲ ਹੁੰਦਾ, ਜਿਹਦੇ ਵਿੱਚੋਂ ਇਹੋ ਜਿਹੀਆਂ ਗੈਸਸ ਔਰ ਇਹੋ ਜਿਹੇ ਜਿਹੜੇ ਕੈਮੀਕਲਸ ਹੈ ਉਹ ਬੁੱਢੇ ਦਰਿਆ 'ਚ ਜਾਂਦੇ ਆ।
ਜੀ।
ਹੁਣ ਆਪਾਂ ਕਈ ਵਾਰ ਗੱਲ ਕਰਦੇ ਹਾਂ ਕਿ ਬੁੱਢੇ ਦਰਿਆ ਦਾ ਪਾਣੀ ਜਿਹੜਾ ਹੈ ਉਹ ਸਬ ਸੋਇਲ ਨੂੰ ਖਰਾਬ ਕਰ ਰਿਹਾ, ਔਰ ਜਿਹੜੇ ਸਬ ਸੋਇਲ 'ਚ ਡਾਇਰੈਕਟ ਪਾ ਰਿਹਾ ਉਹ ਸਿੱਧਾ ਸਾਡੇ ਜਿਹੜੇ ਐਕੁਫਰਸ ਆ ਉਹਨਾਂ ਨੂੰ ਪੋਲਿਊਟ ਕਰ ਰਿਹਾ।
ਜੀ।
ਤਾਂ ਉਹਦੇ ਨਾਲ ਕੀ ਹੈ ਕਿ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ 13 ਬਲਾਕਸ ਨੇ, 13 ਦੇ 13 ਬਲਾਕ ਜਿਹੜੇ ਹੈਗੇ ਆ ਜਾਂ ਤਾਂ ਉਹ ਪ੍ਰਦੂਸ਼ਿਤ ਹੋ ਚੁੱਕੇ ਆ ਜਾਂ ਉਹਨਾਂ 'ਚ ਪਾਣੀ ਬਿਲਕੁਲ ਘੱਟ ਗਿਆ। ਅਤੇ ਸਰਫੇਸ ਵਾਟਰ ਦੀ ਯੂਜ਼ ਦਾ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਜਿਹੜਾ ਕਿ ਹੁਣ ਵਰਲਡ ਬੈਂਕ ਦਾ ਇੱਕ ਪ੍ਰੋਜੈਕਟ ਜਿਹੜਾ ਹੁਣ ਚੱਲ ਰਿਹਾ Under construction.
ਜੀ।
ਹੁਣ ਦੂਜੀ ਗੱਲ ਆਈ ਹੈ ਸਤਲੁਜ ਦੇ ਉੱਤੇ। ਸਤਲੁਜ ਦੇ ਹੁਣ ਅਸੀਂ ਇੰਨੀ ਪਿਛਲੇ ਸਾਲ ਮਿਹਨਤ ਕੀਤੀ, ਸਾਰੇ NGOs ਹੋਰ ਸਾਰਿਆਂ ਨੇ ਲੱਗ ਕੇ ਪੈਸਾ ਸਪੈਂਡ ਕਰਕੇ ਕਿਸਾਨਾਂ ਨੂੰ ਫਿਰ ਮੁੜ ਖੜ੍ਹਾ ਕੀਤਾ। ਉਹਨਾਂ ਦੀ ਬਾਬਾ ਜੀ ਸੀਚੇਵਾਲ ਜੀ ਨੇ, ਹੋਰ ਕਈ ਸੰਤ ਸਮਾਜ ਲੱਗੇ ਰਹੇ, NGOs ਲੱਗੇ ਰਹੇ, ਉਹਨਾਂ ਨੂੰ ਅਸੀਂ ਉੱਪਰ ਚੱਕਿਆ ਦੁਬਾਰਾ ਤੇ ਉਹਨਾਂ ਨੂੰ ਪੈਰਾਂ 'ਤੇ ਖੜ੍ਹਾ ਕੀਤਾ। ਪਰ ਹਾਲੇ ਤੱਕ ਉਹਦੇ ਉੱਤੇ ਸਰਕਾਰੀ ਕੋਈ ਐਕਸ਼ਨ ਜਿਹੜਾ ਉਹਨਾਂ ਨੇ ਲੈਣਾ ਸੀਗਾ, ਬੰਦ ਨੂੰ ਜਿਹੜਾ ਸਟਰੋਂਗ ਕਰਨਾ ਸੀ, ਸਟਰੈਂਥਨ ਕਰਨਾ ਸੀ, ਜਾਂ ਕਿਤੇ ਰਿੰਗ ਬੰਦ ਬਣਾਉਣੇ ਸੀਗੇ ਹੈਂ, ਅਤੇ ਜਾਂ ਫਿਰ ਫਿਲਿੰਗ ਕਰਨੀ ਸੀ ਕਿਸੇ ਜਗ੍ਹਾ ਦੇ ਉੱਤੇ, ਪਲਾਂਟੇਸ਼ਨ ਵਗੈਰਾ ਹੋਰ ਇਹੋ ਜਿਹੀ ਐਕਟੀਵਿਟੀਜ਼ ਜਿਹੜੀਆਂ ਕਰਨੀਆਂ ਸੀ ਤਾਂ ਕਿ ਆਉਂਦੇ ਵਾਲੇ ਸਮੇਂ ਦੇ ਵਿੱਚ ਸਾਡੇ ਫਲੱਡ ਦੀ ਮਾਰ ਘੱਟ ਹੋਵੇ, ਉਹਦੇ ਉੱਤੇ ਹਾਲੇ ਤੱਕ ਕੋਈ ਐਕਟੀਵਿਟੀ ਜਾਰੀ ਨਹੀਂ ਹੋਈ।
ਜੀ।
ਬਲਕਿ ਉਹਦੇ ਅਗੇਂਸਟ ਇਲੀਗਲ ਮਾਈਨਿੰਗ ਜਿਹੜੀ ਹੈਗੀ, ਜਿਸ ਤਰ੍ਹਾਂ ਅੱਗੇ ਚੱਲਦੀ ਸੀ, ਸਾਈਡਾਂ ਦੇ ਉੱਤੇ ਕੱਢੀ ਜਾਓ ਮਿੱਟੀ ਕੱਢ, ਰੇਤਾ ਕੱਢ ਕੱਢ ਕੇ ਲਿਜਾਈ ਜਾਓ, ਉਹ ਐਕਟੀਵਿਟੀ ਜਿਹੜੀ ਹਾਲੇ ਵੀ ਹੈ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ, ਜਿਹਦੇ ਉੱਤੇ ਸਰਕਾਰ ਦਾ ਕੋਈ ਧਿਆਨ ਨਹੀਂ ਹੈ।
ਬਿਲਕੁਲ ਸਰ, ਤੁਸੀਂ ਵਾਈਟ ਪੇਪਰ ਤੇ ਆਪਣੇ ਇਸ਼ੂਜ਼ ਜਿੰਨੇ ਵੀ ਨੇ ਤੁਸੀਂ ਆਪਣੇ ਅਕੋਰਡਿੰਗ ਲਿਖ ਕੇ ਤੁਸੀਂ ਦਿੱਤੇ ਨੇ ਪ੍ਰਸ਼ਾਸਨ ਨੂੰ, ਲੱਗਦਾ ਰਿਸੋਲਵ ਹੋਏਗੀ ਪ੍ਰੋਬਲਮ?
ਹਾਲੇ ਤੱਕ ਤਾਂ ਮਤਲਬ ਐਫੀਸ਼ੀਐਂਸੀ ਜੇ ਤੁਹਾਨੂੰ ਦੱਸੀਏ ਬਈ ਜਿਹੜੀ ਸਾਡੀ ਚੀਫ ਮਿਨਿਸਟਰ ਨੂੰ ਲੈਟਰ ਐਡਰੈਸ ਹੋਈ ਸੀ, ਉਹ ਵਿਦਨ 15-20 ਡੇਜ਼ ਉੱਥੋਂ ਡਾਇਰੈਕਟ ਹੋ ਕੇ ਚੀਫ ਸੈਕਟਰੀ ਕੋਲ, ਚੀਫ ਸੈਕਟਰੀ ਕੋਲ ਸਿੱਧਾ DC ਕੋਲ, DC ਤੋਂ ਸਿੱਧਾ PPC ਦੇ ਜਿਹੜੇ ਚੇਅਰਮੈਨ ਹੈ ਇੱਥੇ ਦੇ ਹੈਗੇ ਲੋਕਲ ਲੁਧਿਆਣੇ ਦੇ ਜਿਹੜੇ ਐਗਜ਼ੀਕਿਊਟਿਵ ਇੰਜੀਨੀਅਰ, ਉਹਨਾਂ ਕੋਲ, ਉਹਨਾਂ ਨੇ ਅੱਗੇ ਉਹਨੂੰ ਫਾਰਵਰਡ ਕਰਤੀ, SDO ਨੂੰ ਫਾਰਵਰਡ ਕਰਤੀ, SDO ਨੇ JE forward ਕਰਤੀ।
ਜੀ। ਜੀ।
ਆਹ ਰਿਜ਼ਲਟ ਹੈ ਹਾਲੇ ਤੱਕ, ਆਹ ਰਿਜ਼ਲਟ ਹੈ।
ਬਿਲਕੁਲ। ਜੀ।
ਔਰ ਜੇ ਆਪਾਂ ਕਹੀਏ ਕੋਈ ਐਕਸ਼ਨ ਲਿਆ, ਐਕਸ਼ਨ ਕੋਈ ਨਹੀਂ ਹੈ।
ਹੂੰ
ਮਤਲਬ ਐਕਸ਼ਨ ਆਹੀ ਪੇਪਰਾਂ ਦੇ ਉੱਤੇ ਐਕਸ਼ਨ ਹੈ, ਜਿਹਦੇ ਮੇਰੇ ਕੋਲ ਰੈਗੂਲਰਲੀ SMS ਆ ਰਹੇ ਆ ਵੀ ਹੁਣ ਤੁਹਾਡੀ ਜਿਹੜੀ ਹੈ ਫਲਾਨੇ ਦੇ ਕੋਲ ਪਹੁੰਚ ਗਈ ਹੈ।
ਹੂੰ ਹੂੰ
PMO ਨੇ ਰਜਿਸਟਰ ਕੀਤੀ ਹੈ, ਔਨਲਾਈਨ ਹੈਗੀ ਆ, ਉਹਦੀ ਐਕਟੀਵਿਟੀਜ਼ ਅਸੀਂ ਮੋਨੀਟਰ। ਹੁਣ ਅਸੀਂ RTI ਦੇ ਅੰਡਰ ਇਹਨਾਂ ਕੋਲ ਜਵਾਬ ਲੈਣੇ ਆ ਹਰ ਚੀਜ਼ ਦੇ, ਵੀ ਸਾਨੂੰ ਪ੍ਰੋਗਰੈਸ ਦੱਸੋ ਕੀ ਹੋਇਆ ਇਹਦੇ ਉੱਤੇ, ਆਹ ਐਕਟੀਵਿਟੀਜ਼ ਕੀ ਹੈ, ਜਾਂ ਤਾਂ ਤੁਸੀਂ ਇਹਨੂੰ ਖਾਰਜ ਕਰੋ ਜੋ ਅਸੀਂ ਕਹਿੰਦੇ ਵੀ ਗਲਤ ਹੈ, ਇਹਨੂੰ ਕਹੋ ਗਲਤ ਹੈ, ਠੀਕ ਹੈ ਨਾ।
ਜੀ। ਹੂੰ ਹੂੰ ਬਿਲਕੁਲ।
ਜੇ ਗਲਤ ਨਹੀਂ ਹੈ ਤਾਂ ਤੁਸੀਂ ਕੀ ਐਕਸ਼ਨ ਲੈ ਰਹੇ ਹੋ?
ਜੀ, ਯਾਨੀ ਕਿ ਤੁਸੀਂ ਐਕਟਿਵ ਰਹੋਗੇ ਬਿਲਕੁਲ ਇਸ ਚੀਜ਼ ਦੇ ਉੱਤੇ।
ਬਿਲਕੁਲ ਐਕਟਿਵ ਤਾਂ ਸਾਡੀ ਐਕਟੀਵਿਟੀ ਤਾਂ ਹਰ ਸੰਡੇ ਦੇ ਸੰਡੇ ਐਕਟੀਵਿਟੀ ਹੁੰਦੀ ਹੈ।
ਜੀ। ਸੋ ਬਿਲਕੁਲ ਸਾਡੇ ਨਾਲ ਸੀਗੇ ਆਰਮੀ ਤੋਂ ਰਿਟਾਇਰਡ ਕਰਨਲ ਸੀਐਮ ਲਖਨਪਾਲ, ਜਿਨ੍ਹਾਂ ਨੇ ਆਪਾਂ ਬੁੱਢਾ ਦਰਿਆ ਦੀ ਗੱਲ ਕੀਤੀ ਔਰ ਸਤਲੁਜ ਦੀ ਔਰ ਬਹੁਤ ਸਾਰੇ ਇਸ਼ੂਜ਼ ਤੇ ਮੇਨ ਮੇਨ ਇਸ਼ੂ ਜਿਹੜੇ ਦੱਸੇ ਨੇ। ਇਹਨਾਂ ਵੱਲੋਂ ਲਗਾਤਾਰ ਐਕਟਿਵਨੈਸ ਹੈ, ਕਿਉਂਕਿ ਇਹਨਾਂ ਵੱਲੋਂ ਜਿੰਨੀਆਂ ਵੀ ਖਾਮੀਆਂ ਨੇ ਜਿਹੜੀਆਂ ਨੇ, ਉਹ ਸਾਰੀਆਂ ਲੈਟਰ ਤੇ ਲਿਖ ਕੇ, ਇੱਕ ਵਾਈਟ ਪੇਪਰ ਤੇ ਲਿਖ ਕੇ ਲੈਟਰ ਜਿਹੜੀ ਹੈ ਪਹੁੰਚਾਈ ਜਾਂਦੀ ਹੈ ਪ੍ਰਸ਼ਾਸਨ ਤੱਕ, ਤਾਂ ਜੋ ਉਹਨਾਂ ਤੇ ਕੁਝ ਐਕਸ਼ਨ ਹੋ ਸਕੇ। ਪਰ ਸਾਫ਼-ਸਾਫ਼ ਕਿਹਾ ਗਿਆ ਹੈ ਲਖਨਪਾਲ ਜੀ ਵੱਲੋਂ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਐਕਸ਼ਨ ਜਿਹੜਾ ਹਾਲ ਤੱਕ ਨਹੀਂ ਹੋਇਆ। ਹੁਣ ਦੇਖਣਾ ਇਹ ਹੋਵੇਗਾ ਕਿ ਕਿਸ ਤਰ੍ਹਾਂ ਦਾ ਐਕਸ਼ਨ ਜਿਹੜਾ ਇਹ ਹੋਵੇਗਾ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ Riyasat News ਦੇ ਨਾਲ।